ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੋ ਹਜ਼ਾਰ ਸਤਾਈ ਚ ਹੋਣੀਆਂ ਤੈਅ ਨੇ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਲਗਭਗ ਸਵਾ ਸਾਲ ਦਾ ਸਮਾਂ ਬਾਕੀ ਬਚਿਆ, ਸਵਾ ਸਾਲ ਦਾ ਸਮਾਂ ਬਾਕੀ ਬਚਿਆ ਹੈ। ਪਰ ਜੋ ਹੁਣ ਰਾਜਪੁਰਾ ਦੀ ਰਾਜਨੀਤੀ ਦੇ ਵਿੱਚ ਜੋ ਗਲਿਆਰਿਆਂ ਵਿੱਚ ਚਰਚਾਵਾਂ ਦਾ ਦੌਰ ਜਾਰੀ ਹੈ, ਜੋ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਮੁਤਾਬਿਕ ਇਹ ਕਿਹਾ ਜਾ ਸਕਦਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਰਾਜਪੁਰਾ ਦੀ ਸਿਆਸਤ ਤਿੰਨ ਸੌ ਸੱਠ ਡਿਗਰੀ ਵਾਂਗ ਘੁੰਮ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਪਹਿਲੀ ਵਾਰ ਹੋ ਸਕਦਾ ਹੈ ਕਿ ਵੱਡੇ ਵੱਡੇ ਨੇਤਾ ਆਪਣੀ ਮੌਜੂਦਾ ਪਾਰਟੀਆਂ ਛੱਡ ਕੇ ਦੂਜੇ ਪਾਰਟੀਆਂ ਵਿੱਚ ਸ਼ਾਮਿਲ ਹੋ ਜਾਣ। ਪਰ ਫਿਲਹਾਲ ਤਾਂ ਇਹ ਚਰਚਾਵਾਂ ਦਾ ਦੌਰ ਜਾਰੀ ਹੈ। ਜਦ ਤੱਕ ਰਿਜ਼ਲਟ ਨਾ ਆਵੇ, ਉਸ ਟਾਈਮ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਿਹੜੇ ਨੇਤਾ ਨੇ, ਜਿਹੜੇ ਐਮਐਲਏ ਦਾ ਇਲੈਕਸ਼ਨ ਲੜਨ ਦੇ ਇੱਛੁਕ ਨੇ, ਚਾਹੇ ਉਹ ਆਪਣੇ ਸਮਰਥਕਾਂ ਦੇ ਨਾਲ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ- ਜਿਹੜੀਆਂ ਕਰ ਰਹੇ ਨੇ, ਉਹ ਆਤਮ ਮੰਥਨ ਕਰ ਰਹੇ ਨੇ, ਪਰ ਫਿਲਹਾਲ ਕੋਈ ਵੀ ਖੁੱਲ੍ਹ ਕੇ ਬੋਲਣ ਲਈ ਤਿਆਰ ਨਹੀਂ ਹੈ। ਦੋਸਤੋ, ਜੇ ਇੱਕ ਸੱਤਾਧਾਰੀ ਨੇਤਾ ਦੀ ਗੱਲ ਕਰਾਂ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹ ਚੋਣਾਂ ਲੜਨ ਤੋਂ ਇੱਛੁਕ ਸੀ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਰਾਜਪੁਰਾ ਵਿਧਾਨ ਸਭਾ ਤੋਂ ਟਿਕਟ ਮਿਲ ਜਾਵੇ, ਪਰ ਉਹਨਾਂ ਦੀ ਅ ਜਿਹੜੀ ਕੋਸ਼ਿਸ਼ ਸਫਲ ਨਹੀਂ ਹੋ ਸਕੀ ਤੇ ਉਹ ਚੋਣਾਂ ਨਹੀਂ ਲੜ ਸਕੇ। ਹੁਣ ਫਿਰ ਚੋਣਾਂ ਦਾ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ। ਹੁਣ ਉਹ ਤੇ ਉਹਨਾਂ ਦੇ ਸਮਰਥਕ ਚਰਚਾਵਾਂ ਵਿੱਚ ਜੁਟੇ ਹੋਏ ਨੇ ਕਿ ਅਗਲੀ ਰਾਜਨੀਤੀ ਜਿਹੜੀ ਰਾਜਨੀਤੀ ਰਣਨੀਤੀ ਕੀ ਬਣਾਈ ਜਾਵੇ, ਕੀ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਵੀ ਸੱਤਾਧਾਰੀ ਪਾਰਟੀ ਤੋਂ ਟਿਕਟ ਮਿਲਣ ਦੀ ਸੰਭਾਵਨਾ ਜੇ ਨਾ ਦਿਖੀ ਤਾਂ ਲੱਗਦਾ ਹੈ ਕਿ ਉਹਨਾਂ ਵੱਲੋਂ ਪਾਰਟੀ ਛੱਡੀ ਜਾ ਸਕਦੀ ਹੈ। ਇਹ ਵੀ ਚਰਚਾਵਾਂ ਦਾ ਦੌਰ ਗਰਮ ਹੈ, ਜਿਹੜਾ ਕਿ ਉਹਨਾਂ ਨੇ ਕਾਂਗਰਸ ਪਾਰਟੀ ਦੇ ਨੇਤਾਵਾਂ ਦੇ ਨਾਲ ਗੁਪਤ ਮੀਟਿੰਗਾਂ ਵੀ ਕੀਤੀਆਂ ਹੋਈਆਂ ਨੇ, ਤੇ ਆਪਾਂ ਫਿਲਹਾਲ ਕੋਈ ਵੀ ਨੇਤਾ ਇਸ ਗੱਲ ਦੀ ਪੁਸ਼ਟੀ ਕਰਨ ਲਈ ਤਿਆਰ ਨਹੀਂ ਹੈ। ਇਸ ਤਰ੍ਹਾਂ ਇੱਕ ਹੋਰ ਨੇਤਾ ਦੀ ਗੱਲ ਕੀਤੀ ਜਾਵੇ ਜਿਹੜਾ ਰਾਜਪੂਤ ਰਾਜਪੁਰਾ ਦੀ ਸਿਆਸਤ ਦੇ ਵਿੱਚ ਜਾਂ ਕਹਿੰਦੇ ਰਾਜਪੁਰਾ ਦੀ ਰਾਜਨੀਤੀ ਵਿੱਚ ਵੱਡਾ ਕੱਦ ਰੱਖਦੇ ਨੇ, ਨਾਮੀ ਗ੍ਰਾਮੀ ਨਾਮ ਹੈ, ਉਹਨਾਂ ਨੂੰ ਲੈ ਕੇ ਵੀ ਚਰਚਾਵਾਂ ਦਾ ਦੌਰ ਗਰਮ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਜਿਸ ਪਾਰਟੀ ਵਿੱਚ ਮੌਜੂਦ ਨੇ, ਉਸ ਪਾਰਟੀ ਵਿੱਚ ਸ਼ਾਇਦ ਰਾਜਪੁਰਾ ਵਿਧਾਨ ਸਭਾ ਦੀ ਟਿਕਟ ਉਹਨੂੰ ਨਾ ਮਿਲੇ। ਇਸ ਲਈ ਉਹ ਵੀ ਆਪਣਾ ਰਾਜਨੀਤਿਕ ਭਵਿੱਖ ਸੁਰੱਖਿਅਤ ਕਰਨਾ ਚਾਹੁੰਦੇ ਨੇ। ਇਸ ਲਈ ਉਹਨਾਂ ਦੇ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਕਹਿ ਸਕਦੇ ਹਾਂ ਕਿ ਵਿਰੋਧੀ ਧਿਰ ਪਾਰਟੀ ਦੇ ਨਾਲ ਜਾਂ ਕਹਿ ਸਕਦੇ ਭਾਰਤੀ ਜਨਤਾ ਪਾਰਟੀ ਦੇ ਨਾਲ ਕਿਸੇ ਨੇਤਾ ਦੇ ਨਾਲ ਮੀਟਿੰਗ ਕਰਨ ਦੀਆਂ ਚਰਚਾਵਾਂ ਦਾ ਵੀ ਦੌਰ ਜਾਰੀ ਹੈ। ਇਸ ਤਰ੍ਹਾਂ ਹੋਰ ਵੀ ਕੁਝ ਨੇਤਾ ਨੇ, ਜਿਹੜੇ ਸਮੇਂ ਦੇ ਮੁਤਾਬਿਕ ਰਣਨੀਤੀ ਬਣਾ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਉਹ ਵੀ ਪੰਜਾਬ ਵਿਧਾਨ ਸਭਾ ਦੀ ਚੋਣ ਲੜਨ ਦੇ ਇੱਛੁਕ ਨੇ। ਇਸ ਲਈ ਜੋ ਸੂਤਰ ਦੱਸਦੇ ਨੇ, ਜੋ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾਵਾਂ ਦਾ ਦੌਰ ਜਾਰੀ ਹੈ, ਤਾਂ ਕਿਹਾ ਜਾ ਸਕਦਾ ਹੈ ਕਿ ਅੱਜ ਦੇ ਤਾਰੀਖ ਦੇ ਵਿੱਚ ਜ਼ਿਆਦਾਤਰ ਨੇਤਾਵਾਂ ਦੀ ਜਿਹੜੀ ਪਸੰਦ ਹੈ, ਉਹ ਭਾਰਤੀ ਜਨਤਾ ਪਾਰਟੀ ਬਣ ਚੁੱਕੀ ਹੈ। ਪਰ ਉਹਨਾਂ ਦੇ ਲਈ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਨੇ, ਉਹ ਸੋਚਦੇ ਨੇ, ਚਾਹੁੰਦੇ ਨੇ ਕਿ ਉਹਨਾਂ ਨੂੰ ਟਿਕਟ ਦਾ ਆਸ਼ਵਾਸਨ ਦਿੱਤਾ ਜਾਵੇ। ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਜਪੁਰਾ ਦੀ ਸਿਆਸਤ ਦੇ ਵਿੱਚ ਤਿੰਨ ਸੌ ਸੱਠ ਡਿਗਰੀ ਵਾਂਗ ਸਾਡੀ ਸ਼ਹਿਰ ਦੀ ਸਿਆਸਤ ਘੁੰਮੇਗੀ। ਦੇਖਣਾ ਦਿਲਚਸਪ ਹੋਵੇਗਾ ਕਿ ਜੋ ਚਰਚਾਵਾਂ ਦੌਰ ਜਾਰੀ ਹੈ, ਇਹ ਚਰਚਾਵਾਂ ਤੱਕ ਹੀ ਸੀਮਿਤ ਰਹਿੰਦਾ ਹੈ ਕਿ ਵਾਕਈ ਹੀ ਕੁਝ ਨੇਤਾ ਪਾਰਟੀਆਂ ਬਦਲ ਕੇ ਦੂਜੇ ਪਾਰਟੀਆਂ ਵਿੱਚ ਜਾਂਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।